ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪੰਜਾਬ ਜੀਕੇ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਉੱਤਰ ਕਰਾਂਗੇ। ਪ੍ਰਸ਼ਨ ਨੰਬਰ 1, ਪੰਜਾਬ ਦੀ ਆਬਾਦੀ ਘਣਤਾ ਕਿੰਨੀ ਹੈ? Option A 551 square kilometre, option B 553 square kilometre, option C 552 square kilometre, option D 554 square kilometre. ਇਹਦਾ ਸਹੀ ਆਨਸਰ ਹੈਗਾ option number A 551 square kilometre. Number 2, Punjab ਦਾ ਕੁੱਲ ਖੇਤਰਫਲ ਕਿੰਨਾ ਹੈ? 50,361 kilometre square, option B 50,362, option C 50,366, option D 50,365। ਇਹਦਾ ਸਹੀ ਉੱਤਰ ਹੈ option number B 50,362 kilometre square. ਅਗਲੇ ਪ੍ਰਸ਼ਨ ਤੇ ਜਾਂਦੇ ਹਾਂ ਜੀ। ਪ੍ਰਸ਼ਨ ਨੰਬਰ 3, ਆਧੁਨਿਕ ਪੰਜਾਬ ਦੀ ਸਥਾਪਨਾ ਕਦੋਂ ਹੋਈ ਸੀ? ਆਪਸ਼ਨ ਏ 1 ਨਵੰਬਰ 1966 ਨੂੰ, ਆਪਸ਼ਨ ਬੀ 2 ਨਵੰਬਰ 1966 ਨੂੰ, ਆਪਸ਼ਨ ਸੀ 1 ਦਸੰਬਰ 1966 ਨੂੰ, ਆਪਸ਼ਨ ਡੀ 2 ਦਸੰਬਰ 1966 ਨੂੰ। ਇਹਦਾ ਸਹੀ ਉੱਤਰ ਹੈ ਆਨਸਰ 1 ਨਵੰਬਰ 1966 ਨੂੰ, ਆਪਸ਼ਨ ਨੰਬਰ ਏ। ਨੈਕਸਟ ਪ੍ਰਸ਼ਨ ਤੇ ਜਾਂਦੇ ਹਾਂ ਜੀ। ਪੰਜਾਬ ਦੀ ਕੁੱਲ ਸਾਖਰਤਾ ਕਿੰਨੀ ਹੈ? Option A 74.84%, option B 75.84%, option C 76.84%, option D 77.84%। ਇਹਦਾ ਸਹੀ ਹੈ ਜੀ ਉੱਤਰ ਆਪਸ਼ਨ ਬੀ 75.84% ਇਹਦਾ ਸਹੀ ਉੱਤਰ ਹੈ। ਨੈਕਸਟ ਕੁਐਸਚਨ ਤੇ ਜਾਂਦੇ ਹਾਂ ਜੀ। ਕੁਐਸਚਨ ਨੰਬਰ 5, ਕਿਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਲੋਕ ਪੜ੍ਹੇ ਲਿਖੇ ਲੋਕ ਮਿਲਦੇ ਹਨ? Option A Mansa, option B Shri Muktsar Sahib, option C Hoshiarpur, option D Bathinda. ਹਾਂਜੀ, ਇਹਦਾ ਸਹੀ ਉੱਤਰ ਹੈ ਆਪਸ਼ਨ ਸੀ ਹੁਸ਼ਿਆਰਪੁਰ। ਇਹ ਤਾਂ ਟ੍ਰਿਕ ਹੈ ਜੀ, ਜਿਹੜੇ ਹੁਸ਼ਿਆਰ ਹੋਣਗੇ ਉਹ ਹੀ ਜ਼ਿਆਦਾ ਪੜ੍ਹੇ ਲਿਖੇ ਹੋਣਗੇ, ਇਸ ਕਰਕੇ 2011 ਦੇ ਡਾਟੇ ਅਨੁਸਾਰ ਆਪਸ਼ਨ ਸੀ ਇਸ ਦਾ ਸਹੀ ਉੱਤਰ ਹੈ। ਨੈਕਸਟ ਕੁਐਸਚਨ ਤੇ ਜਾਂਦੇ ਹਾਂ ਜੀ। ਕੁਐਸਚਨ 6, ਕਿਸ ਜ਼ਿਲ੍ਹੇ ਵਿੱਚ ਘੱਟ ਪੜ੍ਹੇ ਲਿਖੇ ਲੋਕ ਹਨ? Option A Muktsar Sahib, option B Bathinda, option C Mansa, option D Barnala. ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਸੀ ਮਾਨਸਾ। ਪਰ ਅਕੋਰਡਿੰਗ ਟੂ ਜੇ ਦੇਖੀਏ ਤਾਂ ਸਾਰੇ ਪੜ੍ਹੇ ਲਿਖੇ ਲੋਕ ਮਾਨਸਾ ਦੇ ਵਿੱਚ ਆ, ਬਹੁਤ ਹਸਤੀਆਂ ਨੇ, ਬਹੁਤ ਸਾਰੇ ਮਤਲਬ ਕਿ ਫਿਲਮਾਂ ਦੇ ਵਿੱਚ ਗਏ ਨੇ ਤੇ ਮਾਨਸਾ ਦੇ ਵਿੱਚ ਪੜ੍ਹੇ ਲਿਖੇ ਲੋਕ ਜ਼ਿਆਦੇ ਨੇ, ਪਰ ਡਾਟਾ ਅਨੁਸਾਰ ਮਾਨਸਾ ਵਿੱਚ ਘੱਟ ਪੜ੍ਹੇ ਲਿਖੇ ਲੋਕ ਨੇ।
ਅਗਲੇ ਪ੍ਰਸ਼ਨ ਤੇ ਜਾਂਦੇ ਹਾਂ ਜੀ, ਪ੍ਰਸ਼ਨ ਨੰਬਰ 7, ਪੰਜਾਬ ਦਾ ਕਿਹੜਾ ਸ਼ਹਿਰ ਖੇਡਾਂ ਦੇ ਸਮਾਨ ਦੇ ਨਿਰਮਾਣ ਲਈ ਮਸ਼ਹੂਰ ਹੈ? Option A Muktsar Sahib, option B Amritsar, option C Jalandhar, option D Ludhiana. ਇਹਦਾ ਵੀ ਇਹੀ ਸਹੀ ਉੱਤਰ ਹੈ ਜੀ, ਆਪਸ਼ਨ ਨੰਬਰ ਸੀ ਜਲੰਧਰ ਖੇਡਾਂ ਦੇ ਸਮਾਨ ਦੇ ਨਿਰਮਾਣ ਲਈ ਮਸ਼ਹੂਰ ਹੈ। ਪ੍ਰਸ਼ਨ ਨੰਬਰ 8, ਪੰਜਾਬ ਨਾਲ ਕਿੰਨੇ ਰਾਜਾਂ ਦੀ ਸਰਹੱਦ ਲੱਗਦੀ ਹੈ? Option A 1, option B 2, option C 3, option D 4। ਇਹਦਾ ਸਹੀ ਉੱਤਰ ਹੈ ਆਪਸ਼ਨ ਸੀ 3। ਨੈਕਸਟ ਕੁਐਸਚਨ ਤੇ ਜਾਂਦੇ ਹਾਂ ਜੀ। ਸਟੀਲ ਸਿਟੀ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ ਜਾਂ ਪੰਜਾਬ ਦੀ ਸਟੀਲ ਸਿਟੀ ਕਿਹੜੀ ਹੈ? Option A Mandi Gobindgarh, option B Bathinda, option C Sangrur, option D Fatehgarh Sahib. ਇਹਦਾ ਸਹੀ ਉੱਤਰ ਹੈ ਆਪਸ਼ਨ ਏ ਮੰਡੀ ਗੋਬਿੰਦਗੜ੍ਹ ਨੂੰ ਸਟੀਲ ਮੰਡੀ ਕਿਹਾ ਜਾਂਦਾ ਹੈ। Thank you ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰੋ। ਅੱਗੇ ਵੀ ਆਪਾਂ ਪੰਜਾਬ ਜੀਕੇ ਦੇ ਕੁਐਸਚਨ ਲੈ ਕੇ ਆਵਾਂਗੇ। ਆਪਾਂ 500 ਦੀ ਸੀਰੀਜ਼ ਸ਼ੁਰੂ ਕੀਤੀ ਆ ਇੰਪੋਰਟੈਂਟ ਜੀਕੇ ਦੇ ਕੁਐਸਚਨ। Thank you.